ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, 42 ਗਾਵਾਂ ਵਿਕਾਊ, 42 ਗਾਵਾਂ ਵੀਰੇ ਵਿਕਾਊ, ਵੱਡੀਆਂ ਵੱਡੀਆਂ ਫਾਰਮ ਵਾਲੀਆਂ। ਵੈਰਾਈਟੀ ਵੀਰੇ ਸਾਰੀ ਆ, ਅੱਧਾ ਮਾਲ ਤਾਜ਼ਾ ਸੂਆ, ਅੱਧਾ ਸੂਣ ਵਾਲਾਗਾ। ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀ ਵਾਲਾ, ਜ਼ਿਲ੍ਹਾ ਵੀਰੇ ਬਰਨਾਲਾ ਗਾ। ਕੰਟੈਕਟ ਨੰਬਰ ਨੋਟ ਕਰ ਲਓ, 6280713934, 6280713934। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਤੁਸੀਂ WhatsApp ਤੇ ਕੋਈ ਵੀ ਮੈਸੇਜ ਕਰੋਗੇ, ਜਿਹੜੀ ਲੋਕੇਸ਼ਨ ਆਪਣੀ ਤੁਹਾਨੂੰ ਆਟੋਮੈਟਿਕ ਚਲੀ ਜਾਊਗੀ, ਉਹ ਸਿੱਧਾ ਵੀਰੇ ਤੁਹਾਨੂੰ ਫਾਰਮ ਤੇ ਲੈ ਕੇ ਆਊਗੀ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਣੀ। ਇਹ ਜਿਹੜਾ ਲਾਟ ਕੱਢਣਾ ਵੀਰੇ, ਤਰੀਕ ਨੋਟ ਕਰੋ, 11 ਤਰੀਕ 9ਵਾਂ ਮਹੀਨਾ 2025, ਦਿਨ ਵੀਰਵਾਰ ਬਣਦਾ। 11 ਤਰੀਕ 9ਵਾਂ ਮਹੀਨਾ 2025 ਵੀਰੇ, ਦਿਨ ਵੀਰਵਾਰ ਨੂੰ ਸਵੇਰ ਬਾਈ ਜੀ ਆਪਾਂ 7 ਵਜੇ ਸੌਦੇ ਚਾਲੂ ਕਰਾਂਗੇ, 11 ਵਜੇ ਤੱਕ ਕੰਮ ਚੱਲੂਗਾ। ਪਰਮਾਤਮਾ ਦੀ ਕਿਰਪਾ ਸਦਕਾ ਵੀਰੇ ਇਹਦੇ ਵਿੱਚ 42 ਨਗ ਹੋਣਗੇ। ਦੂਰ ਵਾਲੇ ਵੀਰ ਵੀਰੇ ਸਵੇਰ ਥੋੜਾ ਜਲਦੀ ਆਉਣ ਦੇ ਵਿੱਚ ਫਾਇਦਾ ਹੁੰਦਾ, ਸਵੇਰ 7 ਤੋਂ 8 ਵਜੇ ਦੇ ਵਿੱਚ ਆਉਣ ਦੇ ਵਿੱਚ ਫਾਇਦਾ ਹੁੰਦਾ, ਬੜਾ ਲੇਟ ਆਉਣ ਦਾ ਫਾਇਦਾ ਨਹੀਂ। ਮਾਰਕੀਟ ਆਪਦੀ ਇੱਕ ਦਿਨ ਪਹਿਲਾਂ ਲਾਜ਼ਮੀ ਘੁੰਮ ਕੇ ਆਇਓ। ਤੁਹਾਡੀ ਮਾਰਕੀਟ ਘੁੰਮੀ ਹੋਊ ਵੀਰੇ, ਤੁਹਾਨੂੰ 15 ਤੋਂ 20 ਹਜ਼ਾਰ ਦਾ ਫਾਇਦਾ ਨਜ਼ਰ ਆਊ ਕੱਲੇ ਕੱਲੇ ਨਗ ਦੇ ਵਿੱਚ। 42 ਨਗ ਹੋਣਗੇ, 15 ਤਾਜ਼ੀਆਂ ਸੂਈਆਂ ਹੋਣਗੀਆਂ, 27 ਵਹਿੜਾਂ ਸੂਣ ਵਾਲੀਆਂ ਹੋਣਗੀਆਂ। 65,000 ਤੋਂ ਰੇਟ ਚੱਲੂ, ਉੱਪਰ ਨੂੰ ਜਾਂਦਾ ਜਾਂਦਾ ਲੱਖ ਤੱਕ ਜਾਊਗਾ। 5-600 ਤੇ ਲੱਖ ਤੋਂ ਬਾਹਰ ਹੋਣਗੇ। ਦੁੱਧ ਦੀ ਕਪੈਸਿਟੀ 20 ਕਿਲੋ ਤੋਂ ਚੱਲ ਕੇ ਉੱਪਰ ਨੂੰ ਜਾਂਦੀ ਜਾਂਦੀ ਵੀਰੇ 40-45 ਕਿਲੋ ਤੱਕ ਜਾਊਗੀ। ਤਿੰਨ ਚਾਰ ਮੱਝਾਂ ਵੀ ਇਹਦੇ ਵਿੱਚ ਵੇਚਾਂਗੇ। 9 ਤਰੀਕ ਨੂੰ ਇੱਕ ਵਾਰ ਵੀਡੀਓ ਦੁਬਾਰਾ ਫੇਰ ਕਵਰ ਕਰਾਂਗੇ, ਉਹਦੇ ਵਿੱਚ ਕੱਲਾ ਕੱਲਾ ਨਗ ਤੋਰ ਕੇ ਦਿਖਾਵਾਂਗੇ। ਫੁੱਲ ਵੀਡੀਓ ਦੇਖਣੇ ਆਪਣੇ YouTube channel ਤੇ ਜਾ ਸਕਦੇ ਹੋ, ਉਹ ਵੀ Chhiniwal Dairy Farm ਦੇ ਨਾਂ ਤੇ ਬਣਿਆਗਾ। ਬਾਕੀ ਵੀਰੇ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗਾ, ਪੇਮੈਂਟ ਆਨਲਾਈਨ।